ਦੇ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ। ਬੰਗਾ ਦੇ ਬੱਸ ਅੱਡੇ ਦੇ ਉੱਤੇ ਇਹ ਫਾਇਰਿੰਗ ਹੋਈ ਹੈ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। Scorpio ਸਵਾਰ ਇੱਥੇ ਸੀਗੇ, ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ। ਬੰਗਾ ਦਾ ਬੱਸ ਸਟੈਂਡ ਹੈ, ਉੱਥੇ ਫਾਇਰਿੰਗ ਹੁੰਦੀ ਹੈ। i20 ਕਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਵਾਰ ਹੋ ਕੇ ਹਮਲਾਵਰ ਆਏ ਸੀਗੇ, ਜਿਨ੍ਹਾਂ ਦੇ ਵੱਲੋਂ Scorpio ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਗਈ। ਤਾਂ ਬੰਗਾ ਦਾ ਬੱਸ ਸਟੈਂਡ ਹੈ ਜਿੱਥੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਨੇ ਦੱਸਿਆ ਕਿ ਦੋ ਕਾਰਾਂ ਇੱਕ ਦੂਜੇ ਦਾ ਪਿੱਛਾ ਕਰ ਰਹੀਆਂ ਸੀਗੀਆਂ। ਇਹਨਾਂ ਦੇ ਵਿੱਚ ਇੱਕ ਗੱਡੀ Scorpio ਸੀ, ਜਦਕਿ ਦੂਸਰੀ ਕਾਰ ਦੇ ਵਿੱਚ ਸਵਾਰ ਜਿਹੜੇ ਵਿਅਕਤੀ ਸੀਗੇ, i20 ਦੇ ਵਿੱਚ ਸਵਾਰ ਸੀਗੇ ਜਿਹੜੇ ਹਮਲਾਵਰ, ਉਹਨਾਂ ਦੇ ਵੱਲੋਂ ਬੱਸ ਅੱਡੇ ਦੇ ਉੱਤੇ ਪਹੁੰਚਦੇ ਹੀ ਕਈ ਰਾਊਂਡ ਫਾਇਰਿੰਗ ਕਰ ਦਿੱਤੀ ਗਈ, ਗੋਲੀਆਂ ਚਲਾ ਦਿੱਤੀਆਂ ਗਈਆਂ, Scorpio ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ 5 ਦੇ ਕਰੀਬ ਜਿਹੜੇ ਇਸ Scorpio ਦੇ ਵਿੱਚ ਸਵਾਰ ਸੀਗੇ, ਉਹ ਜ਼ਖਮੀ ਹੋ ਗਏ ਨੇ। ਸਾਰਿਆਂ ਨੂੰ ਇੱਥੇ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤਾਂ ਹਾਲਤ ਉਹਨਾਂ ਦੀ ਗੰਭੀਰ ਹੋਣ ਦੇ ਚਲਦਿਆਂ ਉਹਨਾਂ ਨੂੰ DMC Ludhiana refer ਕਰ ਦਿੱਤਾ ਗਿਆ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਸੀਗੀ। ਗੋਲੀਆਂ ਚੱਲਣ ਦੀ ਸੂਚਨਾ ਮਿਲਣ ਤੋਂ ਬਾਅਦ ਜਿਹੜੇ ਬੱਸ ਅੱਡੇ ਦੇ ਉੱਤੇ ਮੌਜੂਦ ਲੋਕ ਸੀਗੇ, ਇੱਥੇ ਗੋਲੀਆਂ ਚੱਲਦੀਆਂ ਜਦੋਂ ਉਹਨਾਂ ਨੇ ਦੇਖੀਆਂ ਤਾਂ ਇਸੇ ਦੌਰਾਨ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪੁਲਿਸ ਪਹੁੰਚ ਗਈ। ਤਾਂ ਗੋਲੀਆਂ ਦੇ ਨਾਲ ਛਲਨੀ ਕਰ ਦਿੱਤੀ ਸੀਗੀ Scorpio, ਜਿਸ ਨੂੰ ਪੁਲਿਸ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਉਸੇ Scorpio ਦੀ ਹੈ ਜਿਸ ਦੇ ਵਿੱਚ 5 ਜਣੇ ਸਵਾਰ ਸੀਗੇ। ਤਾਂ i20 ਕਾਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਹਮਲਾਵਰ ਆਂਦੇ ਨੇ, ਆਂਦੇ ਸਾਰ ਫਾਇਰਿੰਗ ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਪਹਿਲਾਂ ਗੱਡੀ ਦਾ, Scorpio ਦਾ, ਉਸ ਤੋਂ ਬਾਅਦ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕਈ ਰਾਊਂਡ ਉਹਨਾਂ ਦੇ ਵੱਲੋਂ ਇੱਥੇ ਫਾਇਰਿੰਗ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ। ਪਰ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ 5 ਜਣੇ ਜ਼ਖਮੀ ਹੋਏ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਉਸੇ Scorpio ਗੱਡੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦੇ ਉੱਪਰ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ। ਇਸ Scorpio ਗੱਡੀ ਦੇ ਵਿੱਚ 5 ਜਣੇ ਸਵਾਰ ਸੀਗੇ, ਸਵਾਰ ਹੋ ਕੇ ਜਾ ਰਹੇ ਸੀਗੇ। ਤਾਂ ਇਸ ਗੱਡੀ ਦਾ ਪਿੱਛਾ i20 ਕਾਰ ਦੇ ਵੱਲੋਂ ਕੀਤਾ ਜਾ ਰਿਹਾ ਸੀ, ਫਿਰ ਇਸ ਕਾਰ ਨੂੰ ਘੇਰ ਕੇ ਇਸ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਜਿਹੜੇ i20 ਵਾਲੇ ਸੀਗੇ, ਉਹ ਗੋਲੀਆਂ ਚਲਾਉਣ ਤੋਂ ਬਾਅਦ ਉੱਥੇ ਮੌਕੇ ਦੇ ਉੱਤੋਂ ਫਰਾਰ ਹੋ ਗਏ। ਤਾਂ CCTV ਕੈਮਰਿਆਂ ਨੂੰ ਵੀ ਚੈੱਕ ਪੁਲਿਸ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਦੁਕਾਨਦਾਰਾਂ ਨੇ ਦੱਸਿਆ ਕਿ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਗੋਲੀਆਂ ਚਲਾਉਣ ਵਾਲੇ i20 ਕਾਰ ਦੇ ਵਿੱਚ ਸਵਾਰ ਸੀਗੇ। ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ 35 ਤੋਂ 40 ਦੇ ਕਰੀਬ ਰਾਊਂਡ ਫਾਇਰਿੰਗ ਕੀਤੀ ਗਈ ਹੈ। ਤਾਂ ਚਸ਼ਮਦੀਦ ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਦੁਕਾਨ ਦੇ ਉੱਤੇ ਬੈਠਾ ਸੀਗਾ, ਪਹਿਲਾਂ ਉਸ ਨੂੰ ਇਵੇਂ ਲੱਗਾ ਕਿ ਜਿਵੇਂ ਕਿਸੇ ਨੇ ਪਟਾਕਾ ਚਲਾਇਆ ਹੋਵੇ, ਪਟਾਕੇ ਚਲਾਉਣ ਦੀ ਆਵਾਜ਼ ਉਹਨਾਂ ਨੂੰ ਸੁਣਾਈ ਦਿੱਤੀ। ਫਿਰ ਉਸ ਤੋਂ ਬਾਅਦ ਪਹਿਲਾਂ ਇੱਕ ਗੋਲੀ ਚੱਲੀ, ਫਿਰ ਦੋ, ਫਿਰ ਤਿੰਨ, ਕਈ ਰਾਊਂਡ ਫਿਰ ਫਾਇਰਿੰਗ ਹੋਈ। ਤਾਂ 35 ਤੋਂ 40 ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਇੱਥੇ ਫਾਇਰਿੰਗ ਕੀਤੀ ਗਈ। ਸਹਿਮ ਦਾ ਇੱਥੇ ਮਾਹੌਲ ਬਣ ਜਾਂਦਾ ਹੈ। ਦੋ ਗੱਡੀਆਂ ਸੀਗੀਆਂ, ਇੱਕ Scorpio ਤੇ ਹਮਲਾਵਰ ਜਿਹੜੇ ਸੀਗੇ ਉਹ i20 ਕਾਰ ਦੇ ਵਿੱਚ ਆਏ ਸੀਗੇ, ਜਿਨ੍ਹਾਂ ਦੇ ਵੱਲੋਂ Scorpio ਦਾ ਪਿੱਛਾ ਕੀਤਾ ਜਾ ਰਿਹਾ ਸੀ। ਉਸ ਤੋਂ ਬਾਅਦ ਗੱਡੀ ਨੂੰ ਘੇਰ ਕੇ ਉਸ ਦੇ ਉੱਪਰ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਡਰ ਦੇ ਮਾਰੇ ਜਿਹੜੇ ਲੋਕ ਸੀਗੇ ਜ਼ਖਮੀਆਂ ਦੇ ਕੋਲ ਵੀ ਨਹੀਂ ਗਏ, ਕਿਉਂਕਿ ਇੰਨੀ ਇੱਥੇ ਬੱਸ ਅੱਡੇ ਦੇ ਉੱਤੇ ਦਹਿਸ਼ਤ ਫੈਲ ਗਈ ਸੀਗੀ। ਜਦੋਂ ਅੰਨ੍ਹੇਵਾਹ i20 ਸਵਾਰਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਤਾਂ ਇੱਥੇ ਦਹਿਸ਼ਤ ਫੈਲ ਗਈ। ਡਰ ਦੇ ਮਾਰੇ ਜਿਹੜੇ ਲੋਕ ਸੀਗੇ ਜ਼ਖਮੀਆਂ ਦੇ ਕੋਲ ਵੀ ਨਹੀਂ ਗਏ। ਇਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਮੌਕੇ ਦੇ ਉੱਤੇ ਪਹੁੰਚੀ ਤਾਂ ਉਦੋਂ ਤੱਕ ਜਿਹੜੇ ਹਮਲਾਵਰ ਸੀਗੇ ਫਰਾਰ ਹੋ ਚੁੱਕੇ ਸੀਗੇ। ਤਾਂ ਜਿਹੜੇ ਪੰਜੋ ਜ਼ਖਮੀ ਸੀ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਹਸਪਤਾਲ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਖਬਰ ਨਿਕਲ ਕੇ ਵੀ ਸਾਹਮਣੇ ਆ ਰਹੀ ਹੈ, ਦੱਸਿਆ ਵੀ ਜਾ ਰਿਹਾ ਕਿ ਜਿਹੜੇ ਪੰਜ ਜ਼ਖਮੀ ਹੋਏ ਸੀ ਉਹਨਾਂ ਦੇ ਵਿੱਚੋਂ ਇੱਕ ਦੀ ਜਾਨ ਚਲੀ ਗਈ ਹੈ। ਤਾਂ ਪੁਰਾਣੀ ਰੰਜਿਸ਼ ਦੇ ਨਾਲ ਮਾਮਲਾ ਜੁੜਿਆ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪੂਰੀ ਤਸਵੀਰ ਕਲੀਅਰ ਹੋਵੇਗੀ ਕਿ ਆਖਰ ਕਿਹੜੀ ਪੁਰਾਣੀ ਰੰਜਿਸ਼ ਸੀ ਜਿਸ ਦੇ ਚਲਦਿਆਂ ਇਹ ਗੋਲੀਆਂ ਚਲਾ ਦਿੱਤੀਆਂ ਗਈਆਂ, ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਤਾਂ ਬੰਗਾ ਦਾ ਬੱਸ ਸਟੈਂਡ, ਇੱਥੇ ਬੰਗਾ ਦੇ ਬੱਸ ਸਟੈਂਡ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਤਾਂ ਦੋ ਧਿਰਾਂ ਦੱਸਿਆ ਜਾ ਰਿਹਾ ਹੈ ਕਿ i20 ਕਾਰ ਦੇ ਵਿੱਚ ਸਵਾਰ ਹੋ ਕੇ ਇੱਕ ਧਿਰ ਆਈ ਸੀਗੀ, ਤਾਂ Scorpio ਦੇ ਵਿੱਚ ਜਿਹੜੇ Scorpio ਸਵਾਰ ਸੀਗੇ ਉਹ ਜਾ ਰਹੇ ਸੀਗੇ। ਇਸ ਗੱਡੀ ਨੂੰ ਘੇਰਿਆ ਜਾਂਦਾ ਹੈ ਤਾਂ ਗੱਡੀ ਨੂੰ ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕਰ ਦਿੱਤੀ ਜਾਂਦੀ ਹੈ। 35 ਤੋਂ 40 ਦੇ ਕਰੀਬ ਰਾਊਂਡ ਫਾਇਰਿੰਗ ਕੀਤੀ ਗਈ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਚਸ਼ਮਦੀਦ ਦਾ ਕੀ ਕੁਝ ਕਹਿਣਾ ਹੈ, ਤਾਂ ਪੁਲਿਸ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਹੀਂ, ਕੀ ਕੀ ਜਿਹੜੀ ਵਾਰਦਾਤ ਹੋਈ ਆ?
ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ, ਕੋਈ ਮਤਲਬ ਜਿੱਦਾਂ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਕਹਿ ਲਓ ਜਿੱਦਾਂ ਮੋਟਰਸਾਈਕਲ ਦੇ ਨਹੀਂ ਪਟਾਕੇ ਵਜਾਉਂਦੇ, ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ। ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹਕ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਇੱਥੇ ਲੇਡੀ ਸੀਗੀਆਂ ਕਾਫੀ ਜਣੀਆਂ, ਤੇ ਜਿੱਦਾਂ ਬਾਹਰ ਦੇਖਿਆ ਵੀ ਕੁਝ ਨਹੀਂ, ਪਹਿਲਾਂ ਇੱਕ ਚੱਲੀ, ਦੋ ਚੱਲੀ, ਤਿੰਨ, ਏਦਾਂ ਮਤਲਬ ਚੱਲਦੀਆਂ ਗਈਆਂ। ਜਿੱਦਾਂ ਅੱਗੇ ਨੂੰ ਥੋੜਾ ਅੱਗੇ ਲੰਘ ਗਏ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ, ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇੱਥੇ ਕਿੰਨਾ ਜ਼ਿਆਦਾ, ਦੁਪਹਿਰ ਦਾ ਸਮਾਂ ਸੀਗਾ। ਗੱਡੀਆਂ ਫਸ ਗਈਆਂ, ਗੱਡੀ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ 'ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜੀ ਦੇਖੀਆਂ ਜਿਹੜੀਆਂ, ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ।
ਆਈਆਂ ਕਿੱਧਰੋਂ ਗੱਡੀਆਂ?
ਆਈਆਂ ਬੱਸ ਸਟੈਂਡ ਵੱਲੋਂ ਜੀ।
ਬੱਸ ਸਟੈਂਡ ਵੱਲੋਂ ਆਈਆਂ। ਤੇ ਇਹ ਨਹੀਂ ਪਤਾ ਲੱਗਾ ਕਿ ਪਿੱਛੋਂ ਗੋਲੀ ਚੱਲਦੀ ਆਈ ਹੈ?
ਹਾਂਜੀ। ਨਹੀਂ, ਪਿੱਛੇ ਦਾ ਪਤਾ ਨਹੀਂ ਜੀ ਕੁਛ ਹੈ। ਇੱਥੇ ਦੁਕਾਨ ਦੇ ਮੂਹਰੇ ਜ਼ਰੂਰ ਇੱਥੇ ਚੱਲੀ ਆ।
ਕਿੰਨੇ ਬੰਦੇ ਸੀ ਗੱਡੀਆਂ 'ਚ?
ਏਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ, ਇੱਕ ਗੱਡੀ ਦਾ ਫੁੱਲੇ ਹੀ ਸੀਗੀਆਂ ਮਤਲਬ।
ਅੱਛਾ ਜੀ, ਕਿੰਨੇ ਫਾਇਰ ਹੋਏ ਤੁਹਾਡੇ?
ਹਾਂਜੀ। ਫਾਇਰ ਤਾਂ ਜੀ ਗਿਣਤੀ ਨਹੀਂ ਹੋਈ ਹੋਣੇ 35 40 ਦਾ, ਸ਼ਾਇਦ ਵੱਧ ਵੀ ਹੋ ਸਕਦੇ ਆ, ਕਿਉਂਕਿ ਲਗਾਤਾਰ ਹੀ ਚੱਲੀ ਗਈਆਂ।
ਅੱਛਾ ਜੀ, ਅੱਛਾ। ਜ਼ਖਮੀ ਕਿੰਨੇ ਹੋਏ?
ਇੱਕ ਤੇ ਇੱਕ ਨੂੰ ਤਾਂ ਹਸਪੀਟਲ ਲੈ ਗਏ ਜੀ ਪੁਲਿਸ, ਐਂਬੂਲੈਂਸ ਆਈ ਪੁਲਿਸ ਦੀ।
ਅੱਛਾ ਜੀ।
ਪਹਿਲਾਂ ਕਾਫੀ ਦੇਰ ਤਾਂ ਚਲੋ ਪਬਲਿਕ ਵੀ ਡਰ ਜਾਂਦੀ ਇੱਧਰ ਦੇ ਮਾਹੌਲ ਦੇ ਵਿੱਚ, ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ। ਉਹ ਜਿਹਦੇ ਵਿਚਾਰੇ ਦੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਹਾ ਸੀ। ਫਿਰ ਇੱਕ ਪੁਲਿਸ ਮੁਲਾਜ਼ਮ ਆਇਆ, ਉਹਨੂੰ ਬਾਜ ਮਾਰੀ, ਫੇਰ ਕਿਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ।
ਥੋੜ੍ਹੇ ਜਿਹੇ ਸਾਹ ਹੈਗੇ ਸੀ ਉਹਦੇ ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਹਸਪੀਟਲ ਲੈ ਗਏ।
ਕੁੱਲ ਕਿੰਨੇ ਜ਼ਖਮੀ ਹੋਏ ਤੁਹਾਡੇ ਪਤਾ ਤੁਹਾਡੇ?
ਗੱਡੀ 'ਚੋਂ ਤਾਂ ਉਸ ਟਾਈਮ ਇੱਕੋ ਹੀ ਨਿਕਲਿਆ।
ਅੱਛਾ ਜੀ।
ਪਹਿਲਾਂ ਲੱਗਦੇ ਸੀ ਪਤਾ ਨਹੀਂ ਇੱਕ ਜਾਂ ਦੋ ਹੋ ਸਕਦਾ ਵੱਧ ਵੀ ਹੋਣਗੇ, ਕੋਈ ਭੱਜ ਭੁੱਜ ਵੀ ਗਏ ਹੋਣਗੇ।
ਇਹ ਜਿਹੜੇ ਜ਼ਖਮੀ ਹੋਏ ਇੱਥੇ ਕਿਤੇ ਨੇੜੇ ਤੇੜੇ ਖੜੇ ਸੀਗੇ ਤੇ?
ਨਹੀਂ, ਗੱਡੀਆਂ ਆਈਆਂ ਜੀ।
ਉਹ ਜ਼ਖਮੀ ਉਹ ਵੀ ਗੱਡੀਆਂ 'ਚ ਸੀ?
ਦੋਨੇ ਗੱਡੀਆਂ ਹੀ ਸੀਗੀਆਂ ਜੀ, ਇੱਕ ਗੱਡੀ 'ਚੋਂ ਦੂਸਰੀ ਗੱਡੀ 'ਚ ਗੋਲੀਆਂ ਚੱਲਦੀਆਂ ਸੀਗੀਆਂ।
ਓਕੇ।
ਇੱਥੇ ਰਸ਼ ਪੈ ਗਿਆ, ਫਿਰ ਉੱਤਰ ਕੇ ਮਾਰੀਆਂ ਉਹਨਾਂ ਨੇ।
ਠੀਕ ਹੈ, thank you.
ਜੀ ਸਰ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ FIR register ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ।
ਸਰ, ਇਹ ਕਿਸੇ ਗੈਂਗ ਨਾਲ ਸੰਬੰਧਿਤ ਨੇ?
ਇਹ ਜੀ ਨਹੀਂ, ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ, ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।
ਜਿਨ੍ਹਾਂ ਤੇ ਬਾਈ ਨੇਮ ਪਰਚਾ ਕਰਨਾ, ਉਹਨਾਂ ਦਾ ਕੀ ਨਾਮ ਆ?
ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈ ਹੋਏ ਹੈਗੇ ਆ ਜੋ ਹੁਣ ਤੱਕ ਤਫਤੀਸ਼ ਤੱਕ ਆਏ ਆ, ਇੱਕ ਅਜੇ ਹੈ ਤੇ ਇੱਕ ਸੌਰਵ ਹੈਗਾ।
ਦੋਨੇ ਬੰਗਿਆਂ ਦੇ?
ਹਾਂਜੀ, ਇਹ ਸਬ ਡਿਵੀਜ਼ਨ ਬੰਗਾ ਦੀ ਰਹਿਣ ਵਾਲੇ ਹੈਗੇ।
ਤੇ ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਹਜੇ ਜੀ ਅਸੀਂ ਸਾਡੀ ਤਫਤੀਸ਼ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ, ਬਟ ਇੰਨਾ ਹੈਗਾ ਕਿ ਜਿਹੜੇ